ਮੈਂ ਤਾਂ ਸਵੇਰੇ ਉੱਠਦੇ ਬਾਬਾ ਦੀਪ ਸਿੰਘ ਜੀ ਅੱਗੇ ਜਾ ਕੇ ਇਹੋ ਹੀ ਅਰਦਾਸ ਕਰਦਾ ਕਿ ਬਾਬਾ ਜੀ, ਤੁਹਾਡੇ ਤੇ ਭਰੋਸਾ ਬਹੁਤ ਹੈ, ਤੁਸੀਂ ਕੁਝ ਵੀ ਗਲਤ ਨਹੀਂ ਹੋਣ ਦੇਣਾ ਮੇਰੇ ਨਾਲ। ਮੈਂ ਭਾਵੇਂ ਜਿੰਨਾ ਮਰਜ਼ੀ ਨੀਵਾਂ ਮਹਿਸੂਸ ਕਰਾਂ ਆਪਣੇ ਆਪ ਨੂੰ, ਪਰ ਤੁਸੀਂ ਹਮੇਸ਼ਾ ਮੇਰਾ ਸਾਥ ਦਿੰਦੇ ਹੋ। ਬੰਦੇ ਦਾ ਮਨ ਚੰਚਲ ਹੈ, ਬੰਦੇ ਦਾ ਮਨ ਡਰ ਵੀ ਜਾਂਦਾ, ਬੰਦੇ ਦਾ ਮਨ ਘਬਰਾ ਵੀ ਜਾਂਦਾ, ਪਰ ਜਦੋਂ ਤੱਕ ਮਾਲਕ ਨੇ ਹੱਥ ਫੜਿਆ ਹੋਵੇ ਨਾ, ਤੇ ਉਹ ਆਪਣੇ ਬੱਚੇ ਨੂੰ ਕੁਝ ਵੀ ਨਹੀਂ ਹੋਣ ਦਿੰਦਾ। ਤੇ ਬਾਬਾ ਦੀਪ ਸਿੰਘ ਨਾਲ ਯਾਰੀ ਜਦੋਂ ਦੀ ਪੈ ਗਈ ਹੈ, ਇਹ ਦੁਨੀਆ ਕੀ ਹੁੰਦੀ ਇਹੋ ਹੀ ਨਹੀਂ ਪਤਾ। ਮੇਰੀ ਤਾਂ ਸਾਰੀ ਦੁਨੀਆ ਬਾਬਾ ਦੀਪ ਸਿੰਘ ਜੀ ਹੈ। ਬਾਬਾ ਦੀਪ ਸਿੰਘ ਜੀ ਦੇ ਅੱਗੇ ਜਾ ਕੇ ਜੋ ਵੀ ਮੰਗਦਾ ਉਹੀ ਮਿਲ ਜਾਂਦਾ, ਕਿਉਂਕਿ ਬਾਬਾ ਜੀ ਤਾਂ ਝੋਲੀਆਂ ਭਰਨ ਵਾਲੇ ਹੈਗੇ ਆ। ਲੱਖਾਂ ਕਰੋੜਾਂ ਸੰਗਤਾਂ ਆਉਂਦੀਆਂ, ਬਾਬਾ ਜੀ ਸਭ ਦੀਆਂ ਝੋਲੀਆਂ ਭਰ ਦਿੰਦੇ ਆ। ਸੱਚੇ ਦਿਲੋਂ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰਿਆ ਕਰੋ ਸਵੇਰੇ ਕਿ ਬਾਬਾ ਜੀ, ਸਭ ਕੁਝ ਤੁਸੀਂ ਉਹ ਕਰਨਾ, ਮੈਂ ਕੁਝ ਨਹੀਂ ਕਰਨ ਜੋਗਾ ਹੈਗਾ, ਮੈਂ ਸਾਰੀ ਜ਼ਿੰਦਗੀ ਤੁਹਾਡੇ ਨਾਮ ਕਰਤੀ ਹੈ। ਫੇਰ ਦੇਖਣਾ ਬਾਬਾ ਦੀਪ ਸਿੰਘ ਜੀ ਕਿੱਦਾਂ ਕਰਾਮਾਤਾਂ ਕਰਦੇ ਤੁਹਾਡੀ ਜ਼ਿੰਦਗੀ 'ਚ। ਤੁਹਾਨੂੰ ਪਤਾ ਵੀ ਨਹੀਂ ਲੱਗਣਾ ਜਨਮਾਂ ਜਨਮਾਂ ਦੇ ਫਸੇ ਇਹ ਕੰਮ ਵੀ ਕਦੋਂ ਹੋ ਜਾਣੇ ਆ। ਦੁਨੀਆ ਨੇ ਨਾ ਕਰਤੀ ਹੋਏਗੀ ਨਾ ਕਿ ਤੇਰੇ ਇਹ ਕੰਮ ਨਹੀਂ ਬਣਨੇ, ਜਿੰਨਾ ਮਰਜ਼ੀ ਜ਼ੋਰ ਲਾ ਲਾ। ਬਾਬਾ ਦੀਪ ਸਿੰਘ ਜੀ ਚਾਹਣਗੇ ਤਾਂ ਇੱਕ ਪਲ ਦੇ ਵਿੱਚ ਉਹ ਕੰਮ ਹੋਣਗੇ। ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ।